ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦਾ ਵਿਸ਼ਾ ਜਿਹੜਾ ਬਹੁਤ ਗੰਭੀਰ ਆ ਬਾਈ, ਤਿੰਨ ਸੌ ਵੀਹ ਰੁਪਏ ਪਿੰਡੋਂ ਆਪਣੇ ਲਾਣੇ ਚੋਂ ਲੈ ਕੇ ਆਏ ਆ ਵੀ ਸੁਪਰ ਦੋ ਸੌ ਬਾਰਾਂ ਦਾ ਤਿੰਨ ਸੌ ਵੀਹ ਰੁਪਏ ਕਿਲੋ। ਕਿੰਨੀ ਲੁੱਟ ਹੋ ਗਈ ਯਾਰ, ਸਮਝੋਂ ਬਾਹਰ ਹੋ ਗਿਆ ਕੰਮ। ਮੰਨਿਆ ਵੀ ਚਲੋ ਹਾਈਬ੍ਰਿਡ ਦਾ ਹਜੇ ਕੋਈ ਫੈਸਲਾ ਨਹੀਂ ਆਇਆ ਤੇ ਸੀਆਰ ਦਾ ਇੱਕ ਹਿਸਾਬ ਦੀ ਤੂਤੀ ਬੋਲਣ ਲੱਗ ਗਈ। ਪਰ ਨਾ ਮੇਰੀ ਗੱਲ ਹੋਈ ਸੀ, ਮੈਂ ਰੀਲ ਵੀ ਪਾਈ ਆ ਉਹਨਾਂ ਦੇ ਬੰਦੇ ਨਾਲ, ਪੰਜਾਬ ਸੀਡ ਗਿੱਦੜਬਾਹੇ ਵਾਲਿਆਂ ਦਾ, ਮੈਂ ਜਾਂਦਾ ਰਹਿਣਾ ਉੱਥੇ, ਇੱਕ ਦੋ ਵਾਰੀ ਗਿਆ, ਤੇ ਉਹ ਬਾਈ ਕਹਿੰਦਾ ਵੀ ਸਾਨੂੰ ਖੁਦ ਨਹੀਂ ਪਤਾ ਸੀ ਵੀ ਆਹ ਕੁਝ ਹੋ ਜਾਊਗਾ, ਹਨਾ। ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਬੀ ਆਲਰੇਡੀ ਜ਼ਿਆਦਾ ਰੱਖਦੇ, ਅਸੀਂ ਤਾਂ ਜਿੰਨਾ ਕੁ ਆਮ ਬੀ ਰੱਖਦੇ ਹੁੰਨੇ ਆ ਉਨਾ ਕੁ ਬੀ ਰੱਖਿਆ ਸੀ। ਤੇ ਜਿੰਨੇ ਵੀ ਦੁਕਾਨਦਾਰ ਨੇ ਸਾਡੇ ਕੋਲੋਂ, ਉਹ ਗਿਆਰਾਂ ਜਾਂ ਗਿਆਰ੍ਹਵੇਂ ਮਹੀਨੇ ਜਾਂ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਹੀ ਬੁਕਿੰਗ ਕਰਾ ਲਈ ਸੀ ਉਹਨਾਂ ਨੇ, ਤੇ ਉਹ ਬੀ ਲੈ ਗਏ ਸੀ। ਜਿੰਨੀ ਜਿੰਨੀ ਉਹਨਾਂ ਦੀ ਬੁਕਿੰਗ ਸੀ ਉਹਨਾਂ ਉਹਨਾਂ ਅਸੀਂ ਉਹਨਾਂ ਨੂੰ ਦੇਤਾ, ਹਨਾ। ਤੇ ਜਿਹੜਾ ਛਾਪਾ ਵੱਜਿਆ, ਕਹਿੰਦੇ ਉਹ ਜਿਹੜਾ ਗੋਦਾਮ ਸੀ ਆਪਣਾ ਉਹ ਅਟੈਚ ਨਹੀਂ ਸੀ ਨਾਲ, ਤਾਂ ਉਹਦੇ ਕਰਕੇ, ਕਿਉਂਕਿ ਆਪਣੇ ਕੋਲੇ ਭੀੜ ਬਹੁਤ ਹੋ ਗਈ ਹੁਣ ਉੱਥੇ, ਉਹਦੇ ਕਰਕੇ ਛਾਪਾ ਪੈ ਗਿਆ। ਹੋਰ ਬੀਆਂ ਦਾ ਕੋਈ ਰੌਲਾ ਨਹੀਂ, ਮਸਲਾ ਨਹੀਂ, ਸਾਡੇ ਕੋਲੇ ਕਹਿੰਦੇ ਬੀ ਖਤਮ ਆ, ਸੁਪਰ ਦੋ ਸੌ ਬਾਰਾਂ ਹੋ ਗਿਆ, ਤੇ ਉਹਦੀ ਥਾਂ ਤੇ ਹੁਣ ਅਸੀਂ ਪ੍ਰਾਈਮ ਦੋ ਸੌ ਬਾਰਾਂ ਦੇ ਰਹੇ ਹਾਂ ਬੀ, ਹਨਾ। ਉਹ ਵੀ ਸੇਮ ਹੈ ਉਹਦੇ ਨਾਲੋਂ, ਸੁਪਰ ਨਾਲੋਂ ਬੂਟਾ ਦਾ ਕੱਦ ਘੱਟ ਆ ਪਰ ਝਾੜ ਉਨਾ ਹੀ ਆ, ਵੈਰਾਈਟੀ ਦੇ ਰਹੇ ਆ। ਤੇ ਉਹ ਫਾਊਂਡੇਸ਼ਨ ਬੀ ਹੈ ਇਹਨਾਂ ਦੇ। ਫਾਊਂਡੇਸ਼ਨ ਦਾ ਮਤਲਬ ਹੁੰਦਾ ਵੀ ਜਿਹੜਾ ਸਿਰਫ ਪੇਟੈਂਟ ਹੋਵੇ, ਇਹਨਾਂ ਕੋਲ ਹੀ ਹੋਵੇ, ਹਨਾ। ਇਹ ਬੀ ਆ ਜਿਹੜੇ ਹੁਣ ਹੋਰ ਥੈਲੀਆਂ ਦੇ ਵਿੱਚ ਭਰ ਭਰ ਕੇ, ਰਤੀਆ ਹਰਿਆਣੇ 'ਚ ਪੀਲੀਆਂ ਥੈਲੀਆਂ 'ਚ ਭਰ ਭਰ ਕੇ ਜਾਂ ਕਿਸੇ ਹੋਰ ਨਾਂ ਦੇ ਸੀਡ ਦੇ ਉੱਤੇ ਵੇਚੀ ਜਾਂਦੇ ਨੇ, ਉਹ ਵੀ ਦੋ ਸੌ ਸੱਠ ਸੱਠ ਰੁਪਏ, ਦੋ ਸੌ ਚਾਲੀ ਚਾਲੀ ਰੁਪਏ ਕਿਲੋ। ਯਾਰ ਗੱਲ ਖੜੂਗੀ ਕਿੱਥੇ, ਹਨਾ? ਇੱਕ ਤਾਂ ਹੁੰਦਾ ਵੀ ਵੈਰਾਈਟੀ ਹਾਈਬ੍ਰਿਡ ਆ ਵੀ ਤਿਆਰ ਕਰਨ ਤੇ ਉਹਨੂੰ ਨਾ ਬਹੁਤ ਖਰਚਾ ਆਉਂਦਾ ਜੀ, ਐਂ ਹੋ ਗਿਆ, ਉਹ ਹੋ ਗਿਆ। ਚਲੋ ਇੱਕ ਸੌ ਤੀਹ ਪੈਂਤੀ ਰੁਪਈਆਂ ਤੱਕ ਹੱਦ ਫਿਰ ਵੀ ਠੀਕ ਸੀਗਾ, ਹਨਾ। ਵੈਸੇ ਤਾਂ ਸੌ ਤੋਂ ਥੱਲੇ ਥੱਲੇ ਚਾਹੀਦਾ ਸੀ ਰੇਟ। ਚਲੋ ਫਿਰ ਮੰਨਿਆ ਵੀ ਚੱਲ ਪੈਸੇ ਕਮਾਉਣੇ ਆ ਯਾਰ, ਇਹਨਾਂ ਦਾ ਵੀ ਮਹੀਨੇ ਦਾ ਹੀ ਸਿਸਟਮ ਆ, ਪਰ ਯਾਰ ਇੰਨੀ ਵੀ ਕੀ ਲੁੱਟ ਯਾਰ ਦੁਕਾਨਦਾਰ। ਇੱਕ ਤਾਂ ਮਿੰਨਤਾਂ ਕਰ ਕਰਕੇ ਕਿਸਾਨ, ਹਨਾ। ਮੈਨੂੰ ਮੈਨੂੰ ਲੱਗਦਾ ਦਿਹਾੜੀ ਦੇ ਵਿੱਚ ਵੀਹ ਪੱਚੀ ਮੈਸੇਜ ਤਾਂ ਇਹੋ ਜਿਹੇ ਆ ਹੀ ਜਾਂਦੇ ਆ ਵੀ ਬਾਈ ਸੁਪਰ ਦੋ ਸੌ ਬਾਰਾਂ ਯਾਰ ਚਾਹੀਦਾ, ਵੀਹ ਕਿਲੋ ਚਾਹੀਦਾ, ਕਿਸੇ ਨੂੰ ਪੱਚੀ ਕਿਲੋ ਚਾਹੀਦਾ, ਬਈ ਚਾਰ ਕੁ ਕਿੱਲੇ ਲਾਉਣੇ ਆ, ਤਿੰਨ ਕੁ ਕਿੱਲੇ ਲਾਉਣੇ ਆ, ਸਾਰਾ ਅਗਲਾ ਵੀ ਨਹੀਂ ਰਿਸਕ ਲੈਂਦਾ, ਹਨਾ। ਦੋ ਸੌ ਬਾਰਾਂ ਦਾ ਹੀ ਦਵਾ ਦੇ ਬਾਈ ਯਾਰ ਕਿਤੋਂ। ਮੈਂ ਹਾਰ ਕੇ ਨੰਬਰ ਦੇ ਦਿੰਦਾ, ਉਹ ਨੰਬਰ ਕਹਿ ਦਿੰਦੇ ਵੀ ਸਾਡੇ ਕੋਲੇ ਬਾਈ ਖਤਮ ਆ। ਜਦੋਂ ਹੈ ਹੀ ਨਹੀਂ ਹੁਣ ਕਿੱਥੋਂ ਦੇ ਦੇਣ? ਗਲਤ ਵੀ ਤਾਂ ਦੇਣੋਂ ਰਹੇ ਵੀ ਇੱਕ ਸੌ ਛੱਬੀ ਦੀ ਭਰ ਭਰ ਕੇ ਗੱਟੇ ਦੇਈ ਜਾਣ, ਹਨਾ। ਹੁਣ ਜਿਹੜਾ ਬੀਜ ਲਈ ਜਾਂਦੇ ਹੋ, ਬਿਨਾਂ ਬਿੱਲ ਤੋਂ ਲਈ ਜਾਂਦੇ ਹੋ ਵੀਰੇ, ਕੀ ਪਤਾ ਉਹਦੇ ਵਿੱਚ ਕੀ ਨਿਕਲੇ ਕੀ ਨਹੀਂ ਨਿਕਲੇ। ਤਾਂ ਇਹਦੀ ਬਜਾਏ ਤੁਸੀਂ ਪ੍ਰਾਈਮ ਦੋ ਸੌ ਬਾਰਾਂ ਲੈ ਲਓ, ਠੀਕ ਹੈ, ਜਾਂ ਕੋਈ ਹੋਰ ਲਾ ਲਓ ਯਾਰ ਵੀ। ਜ਼ਰੂਰੀ ਹੈ ਵੀ ਇਹਦੇ ਮਗਰ ਹੀ ਪੈਣਾ ਆਪਾਂ? ਹਾਈਬ੍ਰਿਡ ਠੋਕ ਦੋ, ਦੋ ਤਿੰਨ ਦੋ ਦੋ ਤਿੰਨ ਤਿੰਨ ਕਿੱਲੇ, ਫਿਰ ਦੇਖੀ ਜਾਊ ਕੀ ਬਣੂਗੀ, ਹਨਾ। ਜਦੋਂ ਬੀਜ ਨਹੀਂ ਮਿਲ ਰਿਹਾ ਆਪਾਂ ਨੂੰ, ਫਿਰ ਵਿੱਚੋਂ ਕੀ ਨਿਕਲੂ ਉਹਦੇ ਚੋਂ? ਵਿੱਚੋਂ ਪੀਆਰ ਨਿਕਲ ਗਿਆ, ਪੀਆਰ ਆਪਣੇ ਹੁੰਦਾ ਨਹੀਂ, ਫਿਰ ਕੀ ਕਰ ਲਾਂਗੇ? ਤਾਂ ਹੀ ਮੈਂ ਵੀਡੀਓ ਪਾਈ ਸੀ। ਮੈਂ ਬਾਰਾਂ ਤਰੀਕ ਨੂੰ ਨਾ ਆਪਦਾ ਬੀਜ ਲੈ ਆਇਆ ਸੀਗਾ, ਮੈਂ ਉਦੋਂ ਵੀ ਵੀਡੀਓ ਪਾਈ, ਉਦੋਂ ਬਥੇਰੇ ਕਮੈਂਟ ਆਏ, ਯਾਰ ਹਜੇ ਤਾਂ ਕਾਹਲੀ ਆ ਯਾਰ, ਇੰਨੀ ਛੇਤੀ ਬੀਜ ਦੀ ਵੀ ਕਦੇ ਹੋਇਆ? ਹੋ ਜਾਂਦਾ ਬਈ, ਸਾਰਾ ਕੁਝ ਹੋ ਜਾਂਦਾ। ਪਰ ਐਤਕੀ ਆਪਣੇ ਜੱਟ ਕੌਮ ਨੂੰ ਵੀ ਅਕਲ ਆ ਜੂਗੀ, ਸਾਰਿਆਂ ਨੂੰ ਅਕਲ ਆ ਜੂਗੀ, ਆਪਣੇ ਵਰਗਿਆਂ ਨੂੰ, ਮੇਰੇ ਵਰਗੇ ਨੂੰ ਵੀ ਅਕਲ ਆ ਜੂਗੀ ਬੀ ਮੈਂ ਰੱਖਾਂ। ਹਾਲਾਂਕਿ ਮੇਰੇ ਕੋਲੇ ਬਾਸਮਤੀ ਦਾ ਬੀ ਦੋ ਕੁਇੰਟਲ ਪਿਆ, ਹਨਾ।
ਤੇ ਰੌਲਾ ਝੋਨੇ ਦੇ ਬੀਜ ਦਾ, ਹੁਣ ਰੱਖਣ ਲੱਗ ਜਾਣਗੇ ਬੀਜ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਜੋ ਵੀ ਅਪਡੇਟ ਆਈ ਹਾਈਬ੍ਰਿਡ ਰਿਲੇਟਡ, ਜਿਹੜੇ ਵੀ ਝੋਨੇ ਰਿਲੇਟਡ ਤੁਹਾਨੂੰ ਵੀਡੀਓ ਚਾਹੀਦੀ ਆ, ਮੈਨੂੰ ਕਮੈਂਟ ਕਰ ਦਿਓ, ਮੈਂ ਪਾ ਦੂੰਗਾ। ਫੇਸਬੁੱਕ ਤੇ ਉਹਦਾ ਫੋਲੋ ਕਰ ਲਿਓ ਜਾਂ YouTube ਤੇ ਉਹਦਾ ਸਬਸਕ੍ਰਾਈਬ ਕਰ ਲਿਓ ਬਈ, ਵੀਡੀਓ ਪੈਂਦੀਆਂ ਰਹਿਣਗੀਆਂ। Thank you so much ਜੀ।